ਸੋਲਾਂ ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਅਨ ਸਿਟੀਜ਼ਨ, ਤੇ ਮਿੱਟੀ ਦੀ ਖਿੱਚ ਖਿੱਚ ਲਿਆਈ ਵਾਪਸ। ਜਿਹਨੂੰ ਕਹਿੰਦੇ ਨੇ ਸਕੂਨ, ਸਕੂਨ ਮਿਲਦਾ ਇੱਥੇ ਆ ਕੇ। ਸਿਟੀਜ਼ਨਸ਼ਿਪ ਲਾ ਲਓ ਕਿ ਅੱਜ ਤੋਂ ਤੇਰਾਂ ਸਾਲ ਪਹਿਲਾਂ ਅਸੀਂ ਸਿਟੀਜ਼ਨ ਹੋ ਗਏ ਸਾਂ। ਬਿਜ਼ਨਸ ਜਿਹੜਾ ਬਿਹਤਰ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਰਨ ਕੀਤਾ ਜਾ ਸਕਦਾ, ਆਊਟ ਆਫ ਕੰਟਰੀ ਕਰ ਸਕਦੇ ਹਾਂ, ਪਰ ਉਹਦੇ ਨਾਲ ਨਾਲ ਰਿਸਕ ਬਹੁਤ ਵੱਡਾ। ਉਮੀਦ ਨਾਲੋਂ ਵਧੀਆ ਜ਼ਿਆਦਾ ਰਿਸਪੌਂਸ ਮਿਲਿਆ ਅੰਮ੍ਰਿਤਸਰ ਦੇ ਵਿੱਚ।
ਆਪ ਹੀ ਬਣਾਉਂਦੇ ਹੋ?
ਵੀਰ ਜੀ, ਸਾਰੇ ਹੀ ਗੁੱਡੀ ਆਪ ਤਿਆਰ ਕਰਵਾਈ ਦੀ ਹੈ। ਕਰੇ ਗੁੱਡੀਆਂ ਵੀਰ ਜੀ ਸ਼ੁਰੂ ਤੋਂ ਹੀ ਜੱਦੀ ਪੁਸ਼ਤੀ, ਚਾਚਾ ਜੀ ਨੂੰ ਦੇਖ ਕੇ।
ਤੇ ਗੁੱਡੀਆਂ ਦਾ ਸ਼ੌਂਕ ਕਿਵੇਂ ਪੈ ਗਿਆ? ਕੀ ਨਾਮ ਜੀ ਤੁਹਾਡਾ?
ਅ ਮਨਿੰਦਰਪਾਲ ਸਿੰਘ।
ਮਨਿੰਦਰਪਾਲ ਜੀ, ਸੁਣਨ ਚ ਆਇਆ ਕਿ ਤੁਸੀਂ ਫੋਰਨ ਤੋਂ ਆਏ ਜੀ।
ਜੀ ਹਾਂਜੀ, ਬਿਲਕੁਲ। ਆਸਟ੍ਰੇਲੀਆ ਤੋਂ ਮੈਨੂੰ ਸੋਲਾਂ ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਅਨ ਸਿਟੀਜ਼ਨ, ਤੇ ਮਿੱਟੀ ਦੀ ਖਿੱਚ ਖਿੱਚ ਲਿਆਈ ਵਾਪਸ।
ਕੀ ਕਾਰਨ ਕੀ ਹੈ ਜੀ?
ਕਾਰਨ ਵੀਰ ਜੀ ਬਸ ਇਸ ਤਰ੍ਹਾਂ ਹੈ ਕਿ ਇੱਕ ਲਗਾ ਲਓ ਕਿ ਲਗਾਵ ਹੁੰਦਾ ਆਪਣੀ ਜ਼ਮੀਨ ਦੇ ਨਾਲ, ਵੀ ਆਪਣੇ ਪੰਜਾਬ ਦੇ ਵਿੱਚ ਸਕੂਨ, ਜਿਹਨੂੰ ਕਹਿੰਦੇ ਨੇ ਸਕੂਨ, ਸਕੂਨ ਮਿਲਦਾ ਇੱਥੇ ਆ ਕੇ, ਤਾਂ ਸਕੂਨ ਦੇ ਚੱਕਰ ਦੇ ਵਿੱਚ ਹੀ ਸਮਝ ਲਓ ਕਿ ਵਾਪਸ ਆਇਆ ਜੀ।
ਲੋਕੀ ਇੱਥੋਂ ਬਾਹਰ ਜਾਂਦੇ ਨੇ,
ਵੀਰ ਜੀ, ਬੜੀ ਬਹੁਤ ਵੱਡੀ ਗਲਤੀ ਕਹਿ ਲਓ, ਗਲਤੀ ਨਹੀਂ ਕਹਿ ਸਕਦੇ, it's choice ਕਿ ਹਰ ਇੱਕ ਬੰਦੇ ਦੀ ਚੋਇਸ ਹੈ ਕਿ ਉਹਨੂੰ ਲੱਗਦਾ ਹੈ ਕਿ ਅਗਰ ਕੋਈ ਸਟਰਗਲ ਕਰਦਾ, ਉਹਨੂੰ ਲੱਗਦਾ ਕਿ ਮੈਂ ਬਾਹਰ ਜਾ ਕੇ ਥੋੜ੍ਹਾ ਈਜ਼ੀ ਹੋ ਸਕਦਾ, ਜਾਂ ਇੱਕ ਲਗਾ ਲਓ ਕਿ ਮਿਡਲ ਕਲਾਸ ਜਿਹਦੇ ਪਿੱਛੇ ਕੁਛ ਨਹੀਂ ਹੈਗਾ, ਉਹਨੇ ਆਪਣੀ ਅਗਲੀ ਜਨਰੇਸ਼ਨ ਨੇ ਅਗਲਾ ਅਗਲਾ ਸਵਾਰਨਾ, ਉਹਦੇ ਲਈ ਤਾਂ ਓਕੇ ਆ।
ਤੁਸੀਂ ਵੀ ਗਏ।
ਪਰ ਜੇ ਕਿਸੇ ਕੋਲ ਜ਼ਮੀਨ ਜਾਇਦਾਦ ਸਾਰਾ ਕੁਛ ਹੁੰਦਿਆਂ ਗਿੰਦਿਆਂ ਫਿਰ ਉਹ ਕਵੇ ਕਿ ਮੈਂ ਆਸਟ੍ਰੇਲੀਆ ਜਾ ਕੇ ਵਧੀਆ ਲਾਈਫ ਲਈ ਜਾਣਾ, ਨਹੀਂ, ਉਹ ਗਲਤ ਫਹਿਮੀ ਆ ਭਾਜੀ। ਉੱਥੇ ਹੀ ਆ ਜਾਂਦੀ ਆ ਜ਼ਿੰਦਗੀ। ਬਾਰਾਂ ਘੰਟੇ ਕੰਮ, ਅੱਠ ਘੰਟੇ ਕੰਮ ਨਹੀਂ ਕਰੋਗੇ, ਬਿਜ਼ਨਸ ਵੀ ਕਰ ਲੋਗੇ, ਪ੍ਰੈਸ਼ਰ ਇੱਥੇ ਉਨਾ ਹੀ ਰਹਿਣਾ ਜਿੰਨਾ ਤੁਸੀਂ ਇੱਥੇ ਆਲਰੇਡੀ ਜਿਹੜਾ ਬਿਲਕੁਲ ਵੀ ਚੁੱਕਿਆ ਨਹੀਂ ਹੋਇਆ। ਇੱਥੇ ਤੁਹਾਡੇ ਮਾਂ ਪਿਓ, ਐਂਸੈਸਟਰਲ ਜੋ ਵੀ ਦਾਦਾ ਦਾਦੀ ਨੇ ਇੱਕ ਬਿਜ਼ਨਸ ਸੈਟਅਪ ਕੀਤਾ ਹੁੰਦਾ ਜਿਹਦੇ ਵਿੱਚ ਤੁਹਾਡੀ ਕੋਈ ਹੈਡੇਕ ਨਹੀਂ ਆ, ਉਹਨੂੰ ਛੱਡ ਕੇ ਜਿਹੜਾ ਇੱਕ ਚੱਲਦਾ ਚਲਾਇਆ ਤੇ ਤੁਸੀਂ ਬਾਹਰ ਜਾਓਗੇ, ਮੇਰੇ ਹਿਸਾਬ ਦੇ ਨਾਲ ਬੜੀ ਵੱਡੀ ਇੱਕ ਗਲਤੀ ਗਿਣੀ ਜਾਂਦੀ ਆ। ਸਾਰਿਆਂ ਨੂੰ ਅਹਿਸਾਸ ਜ਼ਰੂਰ ਹੁੰਦਾ, ਪਰ ਇੱਕ ਗੱਲ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਨਿਕਲ ਜਾਂਦੇ ਹੋ ਨਾ, ਫਿਰ ਮੁੜਨਾ ਬੜਾ ਔਖਾ।
ਕੀ ਕੀਤਾ ਉੱਥੇ ਜਾ ਕੇ?
ਵੀਰ ਜੀ, ਉੱਥੇ ਮੈਂ ਸਟਾਰਟਿੰਗ ਤੇ ਜਿਵੇਂ ਐਜ਼ ਨੋਰਮਲ ਅਸੀਂ, ਮੈਂ ਤੇ ਮੇਰੀ ਵਾਈਫ ਗਏ ਸੀ, ਤੇ ਉਦੋਂ ਟਾਈਮ ਬਹੁਤ ਵਧੀਆ ਸੀ ਆਸਟ੍ਰੇਲੀਆ ਦੇ। ਉਦੋਂ ਅਸੀਂ ਦੋ ਸਾਲ ਦੇ ਵਿੱਚ ਪੀ ਆਰ ਵਗੈਰਾ ਲੈ ਲਈ ਸੀ, ਦੋ ਢਾਈ ਸਾਲ ਦੇ ਢਾਈ ਸਾਲ ਦੇ ਵਿੱਚ ਆਪਣੀ ਪੀ ਆਰ ਹੋ ਗਈ ਸੀ, ਤੇ ਸਿਟੀਜ਼ਨਸ਼ਿਪ ਲਾ ਲਓ ਕਿ ਅੱਜ ਤੋਂ ਤੇਰਾਂ ਸਾਲ ਪਹਿਲਾਂ ਅਸੀਂ ਸਿਟੀਜ਼ਨ ਹੋ ਗਏ ਸਾਂ। ਤੇ ਫਿਰ ਅਸੀਂ ਸਿਟੀਜ਼ਨਸ਼ਿਪ ਲੈਣ ਤੋਂ ਬਾਅਦ ਜਦੋਂ ਸੈਟਲਡ ਹੋ ਗਏ ਥੋੜ੍ਹਾ ਜਿਹਾ, ਤਾਂ ਅਸੀਂ ਆਪਣੇ ਬਿਜ਼ਨਸ ਵਗੈਰਾ, ਮੇਰੇ ਪੰਜ ਰੈਸਟੋਰੈਂਟ ਸਨ ਉੱਥੇ। ਫਿਰ ਹੁਣ ਉੱਥੋਂ ਦੀ ਇੱਕ ਸੈਡ ਪਾਰਟ ਆਫ ਉੱਥੋਂ ਦੀ ਲਾਈਫ ਦਾ ਦਿਖਾਉਣ ਦੱਸਦਾ, ਇਕਨੋਮਿਕਲ ਜਿਹੜੀਆਂ ਕੰਡੀਸ਼ਨਸ ਹੈ ਨਾ, ਬੜੀ ਤੇਜ਼ੀ ਨਾਲ ਬਦਲਦੀਆਂ ਨੇ।
ਜਦੋਂ ਕਰੋਨਾ ਆਇਆ ਸੀ, ਉਸ ਤੋਂ ਕਰੋਨਾ ਆਉਣ ਤੋਂ ਪਹਿਲਾਂ ਇੱਕ ਟਾਈਮ ਆਇਆ ਕਿ ਇਹਨਾਂ ਨੇ ਰੂਲਸ ਚੇਂਜ ਕਰਤੇ। ਹੁਣ ਜਿੱਥੇ ਮੇਰੇ ਬਿਜ਼ਨਸ ਸੈਟਅਪ ਸੀ ਨਾ, ਉੱਥੇ ਗੌਰਮੈਂਟ ਦੀ ਇੱਕ ਕੰਡੀਸ਼ਨ ਆ ਗਈ ਕਿ ਤੁਸੀਂ ਜਿਹੜੇ ਨਵੇਂ ਸਟੂਡੈਂਟਸ ਜਾਂ ਨਵਾਂ ਕੋਈ ਵੀ ਜਿਹੜੇ ਆ ਰਹੇ ਨੇ, ਉਹ ਪੀਆਰ ਨਹੀਂ ਲੈ ਸਕਦੇ। ਤੇ ਪੂਰੇ ਦਾ ਪੂਰਾ ਸ਼ਹਿਰ ਹੀ ਖਾਲੀ ਹੋ ਗਿਆ ਸੀ ਸਟੂਡੈਂਟਸ ਦਾ, ਮੂਵ ਆਊਟ ਕਰ ਗਏ ਸੀ। ਤੇ ਪੰਜ ਰੈਸਟੋਰੈਂਟ, ਛੇ ਰੈਸਟੋਰੈਂਟ ਵਿੱਚ ਕੰਮ ਕਰਨ ਲਈ ਗੋਰੇ ਕੰਮ ਨਹੀਂ ਕਰਦੇ। ਇਹਨਾਂ ਕੰਟਰੀਜ਼ ਨੂੰ ਚਲਾਉਣ ਵਾਲੇ ਸਾਡੇ ਇੰਡੀਅਨ ਹੀ ਨੇ, ਭਾਵੇਂ ਟਰੱਕਿੰਗ ਲਾਈਨ ਆ, ਭਾਵੇਂ ਦੁਕਾਨਦਾਰੀ ਆ, ਭਾਵੇਂ ਸਬਜ਼ੀਆਂ ਦੀ ਦੁਕਾਨ ਆ, ਭਾਵੇਂ ਕੋਈ ਵੀ ਲਗਾ ਲਓ ਬਿਜ਼ਨਸ ਹੈ, ਪੈਟਰੋਲ ਸਟੇਸ਼ਨਸ ਨੇ, ਮਤਲਬ ਕਿ ਹਰ ਇੱਕ ਤਰ੍ਹਾਂ ਦੀ ਚੀਜ਼ ਇੰਡੀਅਨਸ, ਚਾਈਨੀਜ਼ ਜਿਹੜੇ ਬਾਹਰੋਂ ਆਉਂਦੇ ਨੇ, ਉਹ ਰਨ ਕਰ ਰਹੇ ਨੇ। ਇਹ ਰਨ ਕਰਦੇ ਨੇ ਗੌਰਮੈਂਟ ਜਿਹੜੇ ਇਹਨਾਂ ਦੇ ਆਪਣੇ ਬਾਸ਼ਿੰਦੇ ਨੇ, ਜਿਹੜੇ ਆਪਣੇ ਉਹਨਾਂ ਦੇ ਸਿਟੀਜ਼ਨਸ ਨੇ, ਉਹਨਾਂ ਨੂੰ ਸਹੂਲਤਾਂ ਦਿੰਦੀ ਆ। ਕੰਮ ਕਰਨ ਵਾਲੇ ਅਸੀਂ, ਟੈਕਸ ਭਰਨ ਵਾਲੇ ਅਸੀਂ, ਤੇ ਸਹੂਲਤਾਂ ਲੈਣ ਵਾਲੇ ਉਹਨਾਂ ਦੇ ਜਿਹੜੇ ਉੱਥੋਂ ਦੇ ਪਰਮਾਨੈਂਟ। ਮਿਲਦੀਆਂ ਸਾਨੂੰ ਵੀ, ਮੇਰੇ ਬੱਚਿਆਂ ਨੂੰ ਵੀ ਮਿਲੇਗੀ, ਪਰ ਇਹ ਕਿ ਅਸੀਂ ਇੱਕ ਉਹਦਾ ਪਾਰਟ ਅਦਾ ਕਰਦੇ ਹਾਂ ਮਿਹਨਤ ਕਰਕੇ, ਜਿਹਨੂੰ ਕਹਿੰਦੇ ਕਿ ਇੱਕ ਅਸੀਂ ਜਨਰੇਸ਼ਨ ਗਾਲਣੀ ਆ ਆਪਣੀ, ਉਸ ਤੋਂ ਬਾਅਦ ਜਾ ਕੇ ਮੇਰੇ ਬੱਚੇ ਇੱਕ ਵਧੀਆ ਲਾਈਫ ਜੀਣਗੇ। ਪਰ ਉਹਦੇ ਲਈ ਉੱਥੇ ਵੀਰ ਜੀ ਇਸ ਵਕਤ ਮੇਰੇ ਵਾਈਫ ਆ ਪੈਟਰੋਲ ਸਟੇਸ਼ਨ ਤੇ ਨੇ ਐਜ਼ ਏ ਮੈਨੇਜਰ।
ਹੁਣ ਉੱਥੇ ਇਸ ਵੇਲੇ ਕੀ ਹੈ ਤੁਹਾਡਾ?
ਇੱਜ਼ਤ ਹੈ, ਮਾਣ ਹੈ, ਪਰਿਵਾਰ ਮੇਰਾ, ਦੋਨੋਂ ਬ੍ਰਦਰ ਉੱਥੇ ਨੇ, ਘਰ-ਬਾਰ ਆਪਣੇ ਨੇ ਤੇ ਬਹੁਤ ਸੋਹਣਾ ਸੈਟਅਪ ਆ। ਪਰ ਸਾਰਾ ਕੁਝ ਛੱਡ ਕੇ ਮੇਰਾ ਜਦੋਂ
ਤੁਹਾਡਾ ਆਉਣ ਦਾ ਮਕਸਦ?
ਆਉਣ ਦਾ ਮਕਸਦ ਵੀਰ ਜੀ ਸਕੂਨ, ਸਕੂਨ ਸੀ। ਕੁਛ ਬਿਜ਼ਨਸ ਜਿਹੜਾ ਬਿਹਤਰ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਰਨ ਕੀਤਾ ਜਾ ਸਕਦਾ, ਉਹ ਤੁਸੀਂ ਆਊਟ ਆਫ ਕੰਟਰੀ ਕਰ ਸਕਦੇ ਆ, ਪਰ ਉਹਦੇ ਨਾਲ ਨਾਲ ਰਿਸਕ ਬਹੁਤ ਵੱਡਾ।
ਕਹਿੰਦੇ ਤੁਸੀਂ ਸਿਰਫ ਜਦੋਂ ਇਹ ਕੰਮ ਸ਼ੁਰੂ ਨਹੀਂ ਕੀਤਾ ਸੀ, ਸਿਰਫ ਗੁੱਡੀਆਂ ਹੀ ਉਡਾਉਣ ਤੇ ਦੋ ਕੁ ਮਹੀਨੇ ਆਉਂਦੇ ਹੁੰਦੇ?
ਵੀਰ ਜੀ ਡੈਫੀਨੇਟਲੀ ਮੈਂ ਮੈਂ ਹਰ ਸਾਲ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਆਵਾਂ, ਪਰ ਰੁਝੇਵਿਆਂ ਜਾਂ ਕਹਿ ਲਓ ਕਿ ਇੱਕ ਅਗਰ ਆਉਂਦੇ ਹਾਂ ਅਸੀਂ, ਪੂਰੀ ਸਾਲ ਦੀ ਕਮਾਈ ਸਾਡੀ ਇੱਥੇ ਆ ਕੇ ਉਹ ਅਸੀਂ ਖਤਮ ਕਰ ਦਿੰਦੇ ਦੋ ਮਹੀਨੇ ਅਗਰ।
ਤੇ ਗੁੱਡੀਆਂ ਦਾ ਸ਼ੌਂਕ ਕਿਵੇਂ ਪੈ ਗਿਆ?
ਗੁੱਡੀਆਂ ਵੀਰ ਜੀ ਸ਼ੁਰੂ ਤੋਂ ਹੀ ਜੱਦੀ ਪੁਸ਼ਤੀ, ਚਾਚਾ ਜੀ ਨੂੰ ਦੇਖ ਕੇ, ਜਾਂ ਲਗਾ ਲਓ ਕਿ ਇੱਕ ਪਾਰਟ ਆਫ ਕਲਚਰ ਆ ਅੰਮ੍ਰਿਤਸਰ ਦਾ ਇਹ।
ਤੇ ਸ- ਦੇਖਿਆ ਜਾਵੇ ਤਾਂ ਲੋਕੀ ਬਾਹਰੋਂ ਇੱਥੇ ਆ ਕੇ ਬਿਜ਼ਨਸ, ਕੋਈ ਬੜੇ ਬੜੇ ਵੱਡੇ ਬਿਜ਼ਨਸ ਹੈ, ਪਰ ਤੁਸੀਂ ਆਹ ਬਿਜ਼ਨਸ ਸ਼ੁਰੂ ਕੀਤਾ ਪਤੰਗਾਂ ਦਾ।
ਵੀਰ ਜੀ ਮੇਰੀ ਬੇਟੀ ਨੇ ਕਿਹਾ ਸੀ ਕਿ ਜਿਹੜਾ ਪਾਪਾ ਤੁਹਾਡਾ ਪੈਸ਼ਨ ਹੈ ਨਾ, ਉਹਨੂੰ ਕੰਟੀਨਿਊ ਕਰੋ, ਉਸ ਦੇ ਰਿਲੇਟਡ ਕੁਝ ਕਰੋ, you will succeed easily. ਤੇ ਪਰਮਾਤਮਾ ਦੀ ਮਿਹਰ ਦੇ ਨਾਲ ਜਦੋਂ ਇਹਦੇ ਉੱਤੇ ਵਰਕ ਕੀਤਾ ਸੀ ਅਸੀਂ, ਤੇ ਉਮੀਦ ਨਾਲੋਂ ਵਧੀਆ ਜ਼ਿਆਦਾ ਰਿਸਪੌਂਸ ਮਿਲਿਆ ਅੰਮ੍ਰਿਤਸਰ ਦੇ ਵਿੱਚ।
ਹਾਂ, ਤੁਹਾਡਾ ਸੁਣਨ 'ਚ ਵੀ ਆਉਂਦਾ ਬੱਚੇ ਕਹਿੰਦੇ ਆਸਟ੍ਰੇਲੀਆ ਵਾਲੀ ਗੁੱਡੀ ਦੇ ਦਿਓ, ਆਸਟ੍ਰੇਲੀਆ ਵਾਲੀ। ਕੀ ਖਾਸ ਹੈ ਤੁਹਾਡੀ ਪਤੰਗ ਦੇ ਵਿੱਚ?
ਭਾਜੀ ਵੀਰ ਜੀ ਮਿਹਨਤ, ਮਿਹਨਤ ਮਾਰੀ ਆ ਪੂਰੇ ਸਾਲ ਦੀ, ਜਿਹਨੂੰ ਕਹਿ ਲਓ ਕਿ ਅਰਦਾਸਾਂ ਨੇ, ਮਿਹਨਤ ਆ। ਪੱਚੀ ਤੀਹ ਬੰਦੇ ਜਿਹੜੇ ਕੰਮ ਕਰਦੇ ਨੇ।
ਤੁਸੀਂ ਆਪ ਹੀ ਬਣਾਉਂਦੇ ਹੋ?
ਵੀਰ ਜੀ, ਸਾਰੇ ਹੀ ਗੁੱਡੀ ਆਪ ਤਿਆਰ ਕਰਵਾਈ ਦੀ ਆ। ਨੜਿੰਨਵੇਂ ਪਰਸੈਂਟ ਗੁੱਡੀ ਜਿਹੜੀ ਆਪਣੀ ਇੱਥੇ ਆ, ਸਾਰੀ ਆਪਣੀ ਆ।
ਇਹ ਤੇ ਦੋ ਤਿੰਨ ਮਹੀਨੇ ਦਾ ਬਿਜ਼ਨਸ ਹੈ, ਉਸ ਤੋਂ ਬਾਅਦ?
ਵੀਰ ਜੀ, ਇਹ ਪੂਰੇ ਸਾਲ ਦਾ ਬਿਜ਼ਨਸ ਹੈ, ਇੱਕ ਨਜ਼ਰੀਆ। ਇਹ ਦਿੱਲੀ ਦਾ ਕੰਮ ਸ਼ੁਰੂ ਹੋ ਜਾਂਦਾ, ਪੂਰੇ ਸਾਲ ਦਾ ਆਰਡਰ। ਮਤਲਬ ਕਿ ਜਿਸ ਹਿਸਾਬ ਨਾਲ ਸਾਨੂੰ ਰਿਸਪੌਂਸ ਮਿਲਿਆ, ਅਗਲਾ ਸਾਲ ਮੈਂ ਇਸ ਤੋਂ ਪੰਜ ਗੁਣਾ ਆਪਣੀ ਲੇਬਰ ਵੀ ਵਧਾ ਲਾਂ, ਮੈਨੂੰ ਉਹ ਵੀ ਥੋੜ੍ਹੀ ਪੈ ਜਾਣੀ।
ਜਿਵੇਂ ਲੋਕ ਬਾਹਰ ਜਾਂਦੇ ਨੇ, ਬੱਚੇ ਬਾਹਰ ਜਾਣ ਨੂੰ ਭੱਜਦੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਵੀਰ ਜੀ, ਆਲ ਓਵਰ ਇੰਡੀਆ ਅੰਮ੍ਰਿਤਸਰ ਸ਼ਹਿਰ ਇਸ ਤਰ੍ਹਾਂ ਦਾ ਹੈ ਕਿ ਇੱਥੇ ਅਗਰ ਕਿਸੇ ਕੋਲ ਸੌ ਕਰੋੜ ਰੁਪਇਆ ਵੀ ਹੈ ਨਾ ਇਕੱਠਾ, ਉਹ ਐਕਟਿਵਾ ਚਲਾਉਂਦਾ। ਮਤਲਬ ਕਿ ਮੇਰੇ ਕਹਿਣ ਦਾ ਮਤਲਬ ਕਿ ਅੰਮ੍ਰਿਤਸਰ ਬਹੁਤ ਅਮੀਰ ਸਿਟੀ ਆ, one of the richest city of India. ਅਗਰ ਇੱਥੇ ਰਹਿ ਕੇ ਬਿਜ਼ਨਸ ਨਹੀਂ ਕੀਤਾ ਜਾ ਸਕਦਾ, ਫਿਰ ਭਾਵੇਂ ਅਮਰੀਕਾ ਚਲ ਜਾਓ, ਭਾਵੇਂ ਚੰਦਰਮਾ ਤੇ ਚਲ ਜਾਓ, ਉੱਥੇ ਵੀ ਨਹੀਂ ਕੀਤਾ ਜਾ ਸਕਦਾ। ਘਰ ਇੱਥੇ ਸਭ ਕੁਝ ਹੈਗਾ ਅੰਮ੍ਰਿਤਸਰ ਦੇ ਵਿੱਚ। ਜੇ ਇੱਥੇ ਨਹੀਂ ਨਾ ਹੈਗਾ, ਫਿਰ ਮੈਂ ਕਹਾਂਗਾ ਦੁਨੀਆ ਦੇ ਕਿਸੇ ਕੋਰਨਰ 'ਚ ਨਹੀਂ ਹੈਗਾ।
ਆਉਣ ਵਾਲਾ ਕਿਸ ਤਰ੍ਹਾਂ ਦਾ ਮਕਸਦ ਹੈ?
ਆਉਣ ਵਾਲਾ ਵੀਰ ਜੀ, ਇਸ ਤੋਂ ਬਾਅਦ ਖੇਤੀਬਾੜੀ ਦੇ ਰਿਲੇਟਡ ਕੁਛ ਸੋਚ ਰੱਖੀ ਹੋਈ ਆ ਕਿ ਆਉਣ ਵਾਲਾ ਟਾਈਮ ਜਿਵੇਂ ਜਿਵੇਂ ਲਗਾ ਲਓ ਕਿ ਤੁਸੀਂ ਬਿਮਾਰੀਆਂ ਜਾਂ ਇੱਕ ਮਟੀਰੀਅਲਿਸਟਿਕ ਹੋਈ ਜਾ ਰਹੀ ਆ ਦੁਨੀਆਦਾਰੀ, ਖੇਤੀ ਵਾਲਾ ਕੰਮ ਜਿਹੜਾ ਇਹ ਬੜਾ ਇੰਪੋਰਟੈਂਟ ਆ। ਜੇ ਕਿਸੇ ਕੋਲ ਜ਼ਮੀਨ ਹੈ, ਆਪਣੀ ਜ਼ਮੀਨ ਸੰਭਾਲ ਕੇ ਰੱਖੇ, ਵੇਚੇ ਨਾ, ਵੇਚੇ ਨਾ।
ਸਰ, ਹੁਣ ਤੇ ਧਰਨੇ ਲੱਗੇ।
ਵੀਰ ਜੀ, ਆਪਣੀਆਂ ਬੇਵਕੂਫੀਆਂ ਦੇ ਨਾਲ ਆ। ਮੈਂ ਆਇਆ, ਮੈਂ ਗੁਰਦੁਆਰੇ ਤੋਂ ਵੀ ਰੋਟੀ ਖਾਂਦਾ ਰਿਹਾ, ਮੈਂ ਲੋਕਾਂ ਘਰ ਜਾ ਕੇ ਵੀ ਰੋਟੀ ਖਾਧੀ ਆ। ਇਹ ਨਹੀਂ ਕਿ ਮੈਨੂੰ ਕੋਈ ਸ਼ੋਅ ਆਫ ਆ ਕਿ ਮੈਂ five star three star hotel ਦੇ ਵਿੱਚ।
ਕਿਸਾਨੀ ਕਹਿੰਦੇ ਹੈ ਹੀ ਨਹੀਂ।
ਹਾਂਜੀ
ਹੁਣ ਕਹਿੰਦੇ ਕਿਸਾਨੀ ਨਹੀਂ ਹੈਗੀ।
ਵੀਰ ਜੀ, ਹੈਗੀ ਆ, ਤਰੀਕੇ ਦੇ ਨਾਲ ਕਰੀਏ ਹੈਗੀ ਆ। ਜੇ ਕਿਸਾਨੀ ਨਹੀਂ ਹੈਗੀ ਤੇ ਫਿਰ ਕੁਛ ਵੀ ਨਹੀਂ ਹੈਗਾ। ਜਿਹੜੀ ਇੱਕ ਸੌ ਪੈਂਤੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਆ, ਉਹਨੇ ਖਾਣਾ ਕੀ ਆ? ਉਹਨੇ ਨੋਟ ਥੋੜ੍ਹਾ ਨਾ ਖਾਣੇ ਆ।
ਬਲਵਿੰਦਰ ਸਿੰਘ ਜੀ, ਕਿੱਥੇ ਕੰਮ ਕਰਦੇ ਹੋ ਤੁਸੀਂ ਇਸ ਵੇਲੇ?
ਜੀ ਸਰ। ਮੈਂ ਮਹਾਰਾਜ ਇਸ ਵੇਲੇ ਤਰਨਤਾਰਨ ਰੋਡ 'ਤੇ ਕੰਮ ਕਰ ਰਿਹਾ, ਆਸਟ੍ਰੇਲੀਆ ਟੂ ਅੰਮ੍ਰਿਤਸਰ ਵਾਲਿਆਂ ਕੋਲ।
ਆਸਟ੍ਰੇਲੀਆ ਤੋਂ ਅੰਮ੍ਰਿਤਸਰ ਮਤਲਬ?
ਹਾਂਜੀ, ਆਸਟ੍ਰੇਲੀਆ ਟੂ ਅੰਮ੍ਰਿਤਸਰ।
ਇਹ ਕੀ ਨਾਂ ਆ?
ਇਹ ਸਾਡੇ ਅਹ, ਨਾਮ ਆ।
ਨਹੀਂ, ਆਸਟ੍ਰੇਲੀਆ ਦਾ ਨਾਂ ਕਿਉਂ ਦਿੱਤੇ ਵਿੱਚ?
ਏਜੰਸੀ ਸਾਡੀ ਦਾ ਨਾਮ। ਇਹ ਆਸਟ੍ਰੇਲੀਆ ਤੋਂ ਆਏ ਆ ਨਾ।
ਅੱਛਾ ਜੀ, ਕੌਣ?
ਇਹ ਭਾਜੀ ਮਨਿੰਦਰ।
ਅੱਛਾ ਜੀ।
ਹਾਂਜੀ।
ਤੇ ਮੈਨੂੰ ਥੋੜ੍ਹਾ ਸਾਨੂੰ ਦੱਸੋ ਗੁੱਡੀ ਬਣਦੀ ਕਿਵੇਂ ਹੈ, ਕੀ ਕੁਛ ਇਹ 'ਚ ਲੱਗਦਾ ਹੈ ਤੇ ਕਿਸ ਤਰ੍ਹਾਂ ਤਿਆਰ ਹੁੰਦੀ ਹੈ? ਕੋਈ ਤਾਵੇ ਤੂਵੇ ਵੀ ਹੁੰਦੇ, ਕੀ ਹੁੰਦਾ ਸਾਰਾ ਥੋੜ੍ਹਾ ਸਮਝਾਓ।
ਹਾਂਜੀ ਮਹਾਰਾਜ, ਇਹ ਮਹਾਰਾਜ ਵੀਹ ਤੀਹ ਇੰਚ ਦਾ ਕਾਗਜ਼ ਆਉਂਦਾ ਹੈ, ਉਹਦੇ 'ਚੋਂ ਜਾਣੀ ਇਹ ਪੂਰੇ ਸਾਈਜ਼ ਕੱਢਣੇ ਹੁੰਦੇ ਆ। ਜਿਹੜਾ ਵੀ ਸਾਈਜ਼, ਭਾਵੇਂ ਤਿੰਨ ਤਾਵੀ ਹੋਵੇ, ਭਾਵੇਂ ਤਾਵੀ ਹੋਵੇ, ਭਾਵੇਂ ਪੌਣੀ ਹੋਵੇ, ਉਹ 'ਚੋਂ ਕੱਢਣੇ ਆ ਸਾਈਜ਼। ਜੀ ਸਰ।
ਤੇ ਕਿਵੇਂ ਬਣਦੀ ਕੀ, ਸਟਾਰਟਿੰਗ ਕਿੱਥੋਂ ਹੁੰਦੀ ਹੈ?
ਸਟਾਰਟਿੰਗ ਇੱਥੋਂ ਹੀ ਹੁੰਦੀ ਆ, ਉਹ ਕਰਾ ਰਿਹਾ ਮਹਾਰਾਜ।
ਕੀ ਕੁਛ ਹੁੰਦਾ ਥੋੜ੍ਹਾ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਤੀਲੇ ਕਿਵੇਂ ਲੱਗਦੇ ਆ, ਕਿੰਨੀ ਕਿਵੇਂ ਵ-
ਤੀਲੇ ਮਾਰੇ ਆ ਮੁੰਡੇ ਛਿਲ ਰਹੇ ਆ, ਤੀਲੇ ਸਿਲਾਈ ਕਰ ਰਹੇ ਆ, ਸਿਲਾਈ ਕਰਕੇ ਤੀਲਾ ਲੱਗਦਾ ਸਾਡਾ। ਫੈਂਸੀ ਗੁੱਡੀ ਹੁੰਦੀ ਸਾਡੀ।
ਤੇ ਡਿਜ਼ਾਈਨ ਵੱਖਰੇ ਬਣਦੇ ਨੇ?
ਡਿਜ਼ਾਈਨ ਵੱਖਰੇ ਵੱਖਰੇ
ਤੇ ਮੁੜ ਕੇ ਉਹਨਾਂ ਨੂੰ ਤਿਆਰ ਤਿਆਰ ਕੀਤਾ ਜਾਂਦਾ।
ਜੀ ਸਰ।
ਵੱਡੇ ਤੋਂ ਵੱਡਾ ਕਿੱਡਾ ਕੁ ਹੁੰਦਾ ਤੇ ਛੋਟੇ ਤੋਂ ਛੋਟਾ ਕਿੱਡਾ?
ਵੱਡੇ ਮਾਰੇ ਵੱਡੇ ਤੋਂ ਛੋਟੇ ਤੋਂ ਛੋਟਾ ਪੌਣੀ ਤੋਂ ਲਾ ਲਓ, ਪੌਣੀ ਗੁੱਡੀ ਤੋਂ ਸਾਡੀ ਛੋਟੀ ਤਿਆਰ ਹੁੰਦੀ ਆ। ਪੌਣੀ ਤੋਂ ਲਾ ਕੇ ਤਿੰਨ ਤਾਵੀ, ਛੇ ਤਾਵੀ, ਬਾਰਾਂ ਤਾਵੀ।
ਤਾਵੀ ਕੀ ਹੁੰਦਾ? ਤਾਵੀ ਨਹੀਂ ਸਮਝ ਲੱਗੀ।
ਇਹ ਮਾਰੇ ਤਾਂ ਪੂਰਾ ਆ ਜਿੱਦਾਂ ਆ ਵੀਹ ਤੀਹ ਇੰਚ ਦਾ ਸ਼ੀਟ ਹੁੰਦੀ ਆ, ਵੀਹ ਤੀਹ ਇੰਚ ਦੀ ਸ਼ੀਟ ਹੁੰਦੀ ਆ।
ਅੱਛਾ।
ਇਹ ਵੀਹ ਇੰਚ ਤੀਹ ਇੰਚ ਦੀ ਆ ਵੇਖੋ, ਇਹ ਸ਼ੀਟ ਹੁੰਦੀ ਵੀਹ ਤੀਹ ਇੰਚ ਦੀ ਆ ਜਿਹੜੀ ਆ। ਇਹਦੇ ਚੋਂ ਜਾਣੀ ਕਿ ਸਾਰੇ ਸਾਈਜ਼ ਕੱਢਣੇ ਆ ਆਪਾਂ।
ਤੇ ਪਤੰਗ ਕਿਵੇਂ ਬਣਦੀ ਹੈ ਤੇ ਗੁੱਡਾ ਕਿਵੇਂ ਬਣਦਾ?
ਸਰ ਅਸੀਂ ਗੁੱਡੀ ਬਣਾਉਂਦੇ, ਪਤੰਗ ਨਹੀਂ ਬਣਾਉਂਦੇ।
ਅੱਛਾ।
ਗੁੱਡੀ ਅਸੀਂ ਵੱਡੀ ਤੋਂ ਵੱਡੀ ਬਣਾਉਂਦੇ ਹਾਂ।
ਤੇ ਜੇ ਕਿਸੇ ਕਸਟਮਰ ਨੇ ਵੇਖਣਾ ਹੋਵੇ, ਜਿਵੇਂ ਤੁਹਾਡੇ ਕੋਲ ਨਾ ਲੈਂਦਾ, ਬਾਹਰੋਂ ਕਿਤੋਂ ਲੈਣੀ, ਉਹ ਕਿਸ ਤਰ੍ਹਾਂ ਪਤ ਚੂਜ਼ ਕਰੇ ਆਪਣੀ ਗੁ- ਅ, ਪਤੰਗ ਨੂੰ ਕਿ ਸੁੱਧ ਹੋਏਗੀ ਜਾਂ ਇਹ ਵਧੀਆ ਉੱਡੇਗੀ?
ਮਤਲਬ ਇਹਦੇ ਉਡਾਉਣ ਵਾਲੇ ਨੂੰ, ਜਿਹੜਾ ਉਡਾਉਣ ਵਾਲਾ ਨਾ, ਉਹਨੂੰ ਆਪ ਹੀ ਪਤਾ ਲੱਗ ਜਾਂਦਾ ਹੱਥ 'ਚ ਫੜ ਕੇ ਵੀ ਇਹ ਉੱਡਣ ਵਾਲੀ ਆ ਕਿ ਨਹੀਂ ਉੱਡਣ ਵਾਲੀ। ਇਹ ਜਿਹੜਾ ਉਡਾਉਣ ਵਾਲਾ ਨਾ, ਸਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਪਤਾ ਹੁੰਦਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਜੀ।
ਹਾਂਜੀ, ਅੱਜ ਜਿਹੜੇ ਤੁਸੀਂ ਇੱਥੇ ਆਏ, ਕੀ ਕਰਨਾ ਹੈ ਜੀ? ਇਹ ਕਿੰਨਾ ਦੀ ਦੁਕਾਨ ਹੈ?
ਅਸੀਂ ਇਹ ਆਪਣੇ ਵੱਡੇ ਵੀਰ ਹੈਗੇ ਆ ਤੇ ਆਪਾਂ ਇਹ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ, ਤੇ ਹਰ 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 ਰਕਮ ਦਾ ਡਿਜ਼ਾਈਨ ਹੈਗਾ ਉਹਨਾਂ ਕੋਲ, ਵੱਖਰੇ ਵੱਖਰੇ ਡਿਜ਼ਾਈਨ, ਜਿਹੜਾ ਮਰਜ਼ੀ ਲੈਣਾ ਹੋਵੇ, ਛੇ ਦਾ ਵੀ, ਛੋਟਾ ਵੀ, ਮਤਲਬ ਕਿ ਡਿਜ਼ਾਈਨ ਬਹੁਤੇ ਵਧੀਆ ਹੈਗੇ ਆ। ਮਾਰਕੀਟ ਨਾਲੋਂ ਘੱਟ ਰੇਟ ਹੈਗਾ ਵਾ ਤੇ ਗੁੱਡੀ ਵੀ ਪੂਰੀ ਓਕੇ ਹੈਗੀ ਆ।
ਮਸ਼ਹੂਰ ਕਿਉਂ ਨਾ ਦੀ ਦੁਕਾਨ?
ਇਹ ਆਪਣੇ ਮੇਨ ਡਿਜ਼ਾਈਨ ਕਰਕੇ, ਬਾਕੀ ਵੀਰ ਉਹਨਾਂ ਦਾ ਸੁਭਾਅ ਵਧੀਆ ਵਾ, ਠੀਕ ਜੇ।
ਕਹਿੰਦੇ ਬਾਹਰੋਂ ਆਏ ਆ।
ਹਾਂਜੀ ਹਾਂਜੀ, ਕਸਟਮਰ ਵੀ ਬੜੀ ਦੂਰੋਂ ਦੂਰੋਂ ਆਉਂਦੇ ਆ ਤੇ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ।
ਨਹੀਂ, ਇਹ ਭਾਜੀ ਵੀ ਕਹਿੰਦੇ ਬਾਹਰੋਂ ਆਏ ਆ।
ਹਾਂਜੀ ਹਾਂਜੀ।
ਕਿੱਥੋਂ?
ਇਹ ਆਪਣਾ ਆਸਟ੍ਰੇਲੀਆ ਤੋਂ।
ਤੇ ਆਸਟ੍ਰੇਲੀਆ ਦੇ ਕਾਰਨ ਤੁਸੀਂ ਗੁੱਡੀ ਲੈਣ ਆਉਂਦੇ ਹੋ?
ਹਾਂਜੀ ਹਾਂਜੀ।
ਖਾਸ?
ਖਾਸ ਆਪਣਾ ਇਹੀ ਡਿਜ਼ਾਈਨ ਕਰਕੇ, ਡਿਜ਼ਾਈਨ ਵਧੀਆ ਹੁੰਦੇ ਆ, ਰੇਟ ਵੀ ਵਧੀਆ ਮਿਲ ਜਾਂਦਾ ਮਾਰਕੀਟ ਨਾਲੋਂ।
ਮੇਰਾ ਨਾਮ ਰਾਹੁਲ ਹੈ ਸਰ।
ਰਾਹੁਲ ਜੀ, ਕਿੱਥੋਂ ਆਏ ਜੇ ਤੇ ਕੀ ਕਿੱਥੇ ਆਏ ਜੇ?
ਮੈਂ ਸਰ ਗੁਰੂ ਨਾਨਕਪੁਰੇ ਤੋਂ ਆਇਆ ਵਾਂ ਤੇ ਤਰਨਤਾਰਨ ਰੋਡ ਤੇ ਆਪਣੇ ਭਾਜੀ ਹੁਣਾਂ ਦੀ ਸ਼ੋਪ ਆ, ਆਸਟ੍ਰੇਲੀਆ ਤੋਂ ਅੰਮ੍ਰਿਤਸਰ, ਇਹਨਾਂ ਕੋਲ ਗੁੱਡੀ ਲੈਣ ਲਈ ਆਏ।
ਇਹ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਮਤਲਬ?
ਮਤਲਬ ਇਹ ਭਾਜੀ ਆਸਟ੍ਰੇਲੀਆ ਪਹਿਲਾਂ ਰਹਿੰਦੇ ਸੀ, ਸਪੈਸ਼ਲ ਅੰਮ੍ਰਿਤਸਰ ਆਏ ਆ।
ਤੇ ਤੁਸੀਂ ਇਹਨਾਂ ਕੋਲ ਗੁੱਡੀਆਂ ਤੇ ਹੋਰ ਵੀ ਕਦੇ ਮਿਲਦੀਆਂ ਇਹਨਾਂ ਕੋਲ?
ਉੱਧਰੋਂ ਸ- ਗੁੱਡੀਆਂ ਸਰ ਇਹਨਾਂ ਕੋਲ ਤਾਂ ਲੈ ਆਏ, ਮੈਂ ਨਾ ਲਾਹੌਰੀ ਗੇਟ ਇੱਕ ਸ਼ੋਪ ਹੈਗੀ ਆ, I think ਕੁਝ ਸ਼ੋਪ ਆ, ਨਾਮ ਨਹੀਂ ਉਹਦਾ ਯਾਦ, ਉੱਥੇ ਨਾ ਇਹਨਾਂ ਦਾ ਗੁੱਡਾ ਇੱਕ ਪਿਆ ਸੀ ਛੋਟਾ ਡੇਢ ਤਾਵੀ ਦਾ, ਉਹ ਦੇਖਿਆ ਸੀ ਤੇ ਗੁੱਡੇ ਦੀ ਬਣਾਵਟ ਬਹੁਤ ਸੋਹਣੀ ਲੱਗੀ ਸੀ ਤੇ ਉਹਨਾਂ ਕੋਲ ਇਹਨਾਂ ਦਾ ਨੰਬਰ ਲਿਆ ਤੇ ਸਪੈਸ਼ਲ ਇਹਨਾਂ ਦਾ ਐਡਰੈਸ ਪੁੱਛ ਕੇ ਆਪਾਂ ਆਏ ਤੇ ਗੁੱਡੀ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਤੋਂ ਇੱਕ ਡਿਜ਼ਾਈਨ, ਮਤਲਬ ਕਮਾਨ ਨਹੀਂ, ਗੁੱਡੀ ਐਡੀ ਸੋਹਣੀ, ਮਤਲਬ ਇੱਕ ਤੋਂ ਹੁੰਦੇ ਨਾ ਗੁੱਡੀਆਂ ਬਣਾਉਂਦੇ ਆ ਜਿਹੜੇ ਖਰਾਬ ਕਰਦੀਆਂ ਕੁਛ, ਪ੍ਰੋਪਰ ਗੁੱਡੀ ਵਧੀਆ ਇਹਨਾਂ ਕੋਲ ਹੀ ਮਿਲੀ ਮੈਨੂੰ, ਤਾਂ ਕਰਕੇ ਇੱਥੋਂ ਗੁੱਡੀ ਲੈਣ ਆਏ ਹਾਂ।
ਤੇ ਹੋਰ ਦੁਕਾਨਾਂ ਤੇ ਇਹਨਾਂ ਦੀ ਵਿਕਰੀ ਹੈ ਕਿਸ ਤਰ੍ਹਾਂ, ਮਤਲਬ ਉੱਥੋਂ ਵੀ ਲੈ ਸਕਦੇ ਹੋ?
ਬਿਲਕੁਲ ਸਰ, ਬਟ ਇਹਨਾਂ ਕੋਲ ਵਧੀਆ ਇੱਕ ਡਿਜ਼ਾਈਨਦਾਰ ਆ, ਰੇਟ ਵੀ ਅੱਛੇ ਆ ਬਾਜ਼ਾਰ ਨਾਲੋਂ, ਡੀਲਿੰਗ ਵਧੀਆ ਕਰਦੇ ਆ ਕਲਾਇੰਟ ਨਾਲ, ਇਸ ਕਰਕੇ ਬਸ।
ਤਸੱਲੀ ਹੈ।